ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my new vlog. ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਚੱਲਦੇ ਹਾਂ ਪਹਿਲਾਂ ਲੈਬ ਤੇ, ਤੇ ਉਸ ਤੋਂ ਬਾਅਦ ਦੇਖਦੇ ਹਾਂ ਲੈਬ ਤੇ ਜਾ ਕੇ ਕੀ ਵਿਚਾਰ ਹੁੰਦੇ ਨੇ ਮੁੰਡੇ ਦੇ। ਹੁਣ ਚੱਲਿਆ ਲੈਬ ਤੇ, ਤੇ ਅੱਗੇ ਜਾ ਕੇ ਤੁਹਾਨੂੰ ਲੈਬ ਦਾ ਦਿਖਾਉਂਦੇ ਹਾਂ ਪ੍ਰੋਸੈਸ ਵੀ ਕੀ ਕਹਿੰਦਾ ਕੀ ਨਹੀਂ। ਸ਼ੋਬਰ ਕਿਤੇ ਜਾਣਾ ਨਹੀਂ ਜਾਣਾ ਤਾਂ ਉੱਥੇ ਜਾ ਕੇ ਮੌਕੇ ਦੀ ਸਲਾਹ ਬਣਾਵਾਂਗੇ। ਆ ਜਾਂਦਾ ਸਾਡਾ ਮਨੀ, ਇਹ ਆ ਮਨੀ, ਸਾਡਾ ਮਨੀ। ਇਹਨੂੰ ਵੀ ਲੈਂਦੇ ਆ ਬਲੌਗ 'ਚ ਅੱਜ, ਇਹਨੂੰ ਘੁਮਾਉਂਦੇ ਆ ਕਿਤੇ। ਓਏ ਆਏ ਚੱਲੀਏ, ਉਰੇ ਆ। ਇਹ ਆ ਸਾਡਾ ਚੋਬਰ, ਇਹ ਸਮਾਰਟ ਬਣਦਾ ਜਾ ਰਿਹਾ ਹੌਲੀ ਹੌਲੀ। ਚੱਲ ਆਇਆ, ਤੈਨੂੰ ਕਿਤੇ ਘੁਮਾ ਕੇ ਲਈਏ। ਆਇਆ ਦੁਕਾਨ ਤੇ ਆਇਆ, ਆਇਆ। ਲੋ ਜੀ, ਹੁਣ ਇਹਨੂੰ ਵੀ ਚੱਕਦੇ ਆ ਕਿਤੇ, ਨਾਲ ਲੈ ਕੇ ਚੱਲਦੇ ਆ ਇਹਨੂੰ। ਉਹ ਮੁੜ ਜਾ ਡਾਰਲਿੰਗ। ਤੇ ਹੁਣ ਪਿੱਛੇ ਪਿੱਛੇ ਆ ਗਿਆ ਚੋਬਰ ਆਪਣੇ। ਜਾਂਦਾ ਦੀ ਕਿਤੇ ਇਹ ਜ਼ਰੂਰੀ ਕੰਮ ਜਾਂਦਾ ਹੋਣਾ, ਪਤਾ ਨਹੀਂ ਕਿੱਥੇ ਜਾਂਦਾ ਹੋਣਾ, ਪਰ ਆਪਣੇ ਪਿੱਛੇ ਪਿੱਛੇ ਆਈ ਜਾਂਦਾ। ਹੁਣ ਲੈਬ ਤੇ ਜਾ ਕੇ ਦੇਖਦੇ ਹਾਂ ਕੀ ਬਣਦਾ, ਕਿੱਥੇ ਜਾਂਦੇ ਹਾਂ ਕਿੱਥੇ ਨਹੀਂ। ਚੋਬਰ ਨਾਲ ਕਰਦੇ ਹਾਂ ਜਾ ਕੇ ਬਬਲੂ ਸਿੰਘ ਨਾਲ ਗੱਲ, ਕਿੱਥੇ ਲਿਜਾਣ ਦੀ ਸੋਚਦਾ। ਤੇ ਪਹੁੰਚ ਚੁੱਕੇ ਹਾਂ ਲੈਬ ਤੇ ਅੰਕਲ ਜੀ। ਲੋ ਜੀ, ਪਹੁੰਚ ਗਿਆ ਲੈਬ ਤੇ। ਅੰਦਰ ਜਾ ਕੇ ਚੋਬਰ ਨੂੰ ਪੁੱਛਦੇ ਹਾਂ ਕੀ ਕਹਿੰਦਾ ਕੀ ਨਹੀਂ। ਕਰਦੇ ਹਾਂ ਹੁਣ ਚੈਕਿੰਗ ਕੀ ਕਰ ਰਿਹਾ ਕੀ ਨਹੀਂ। ਉਹ ਉੱਠ ਖੜ ਬਾਈ, ਲਾਈਟਾਂ ਲੂਟਾਂ ਬੰਦ ਕਰੀ ਪਿਆ ਤੂੰ। ਤੇਰੇ ਹੀ ਮਾੜੇ ਹਾਲ ਨੇ, ਕਮਾ ਲਏ ਪੈਸੇ ਤਾਂ। ਲਾਈਟ ਕਿੱਥੋਂ ਚੱਲੂਗੀ ਇਹਦੀ?
ਉੱਪਰਲਾ ਬੰਡਲ
ਉੱਪਰਲਾ ਕਿਹੜਾ ਇਹ? ਲੋ ਜੀ, ਚਾਨਣ ਹੋ ਗਿਆ। ਚੱਲ ਚੱਲੀਏ ਕਿਤੇ, ਘੁਮਾ ਕੇ ਲਿਆਵਾਂ ਤੈਨੂੰ।
ਕੀ ਚੱਲਣਾ
ਚੱਲਦੇ ਆਂ ਕਿਤੇ, ਬਣਾ ਕੋਈ ਪ੍ਰੋਗਰਾਮ।
ਚੱਲੀਏ।
ਨਹੀਂ ਇਹ ਕੀ, ਜੇ ਕੋਈ ਕਸਟਮਰ ਨਹੀਂ ਹੈਗਾ, ਰਿਪੋਰਟਾਂ ਕੱਢਦੇ ਫਿਰ ਜਦੋਂ ਕਿਤੇ ਤੈਨੂੰ ਲੈ ਜਾ, ਤੇਰੀਆਂ ਰਿਪੋਰਟਾਂ ਜ਼ਿਆਦਾ ਆ ਜਾਂਦੀਆਂ ਨੇ।
ਵਿਹਲਾ ਵਿਹਲਾ, ਸਾਰਾ ਕੰਮ ਨਿਬੜਿਆ ਪਿਆ,
ਵਿਹਲਾ ਵਿਹਲਾ ਨਾਲੇ ਹੋਰ।
ਸਾਰਾ ਕੰਮ ਨਿਬੜਿਆ ਪਿਆ।
ਅੱਜ ਮਨੀ ਕਹਿੰਦਾ ਮੈਂ ਵੀ ਜਾਊਂਗਾ ਯਾਰ ਵੀਰੇ ਤੁਹਾਡੇ ਨਾਲ, ਕਿੱਥੇ ਲਿਜਾਊਂਗਾ ਮੈਨੂੰ। ਲਓ ਜੀ, ਹੁਣ ਤੁਹਾਨੂੰ ਮਨੀ ਦੀ ਆਵਾਜ਼ ਸੁਣਾਈ ਜਾਊਗੀ, ਜੋ ਕਿ ਮਨੀ 2 ਮਿੰਟਾਂ ਦੇ ਵਿੱਚ ਹਾਜ਼ਰ। ਲਓ ਜੀ ਮਨੀ ਜੀ, ਕਿਵੇਂ ਹੋ?
ਓ ਯਾਰ, ਹਾਂਜੀ ਵਧੀਆ
ਕਾਇਮ ਆ ਹੈਂ? ਇਹਨੂੰ ਬੋਲ ਕੇ ਦਿਖਾ ਕੁਛ, ਤੇਰੀ ਨਕਲ ਤਾਰ ਰਿਹਾ ਮਨੀ ਇਹ।
ਇਹ ਤਾਂ ਆ ਰਿਹਾ ਮਣੀ।
ਹੈਂ ਹੈ ਮਨੀ?
ਅੱਛਾ, ਕਾਪੀ ਪਤਾ ਕਿਹੜੇ ਬੰਦੇ ਨੇ ਕਰੀ ਜਾਂਦੇ ਨੇ, ਜਿਹੜਾ ਹੀਰੋ ਹੁੰਦਾ।
ਮਨੀ ਤੈਨੂੰ ਹੀਰੋ ਕਹਿਤਾ।
ਤੇ ਤੈਨੂੰ ਇੱਕ ਇੱਕ ਗੱਲ ਦੱਸਾਂ, ਤੂੰ ਕੀ ਕਰ ਰਿਹਾ? ਐਵੇਂ ਬੋਲਦਾ ਸੀ ਨਾ ਪਤਾ ਇਹ।
ਲੈ ਇਹ ਤੇਰੀ ਤਾਰੀ ਜਾਂਦਾ ਯਾਰ।
ਚਾ ਮਨੀ, ਤੈਨੂੰ ਕਿੱਥੇ ਘੁਮਾ ਕੇ ਲਈਏ ਅੱਜ, ਐਂ ਦੱਸ।
ਚੱਲ
ਜਿੱਥੇ ਤੇਰਾ ਜੀ ਕਰਦਾ ਉੱਥੇ ਲੈ ਕੇ ਚੱਲਾਂਗੇ। ਇੱਧਰ ਤਾਂ ਦੇਖ ਲੈ ਚੋਬਰਾ, ਲੈ ਇਹ ਹੋਰ ਹੋਰ ਪਾਸੇ ਕਹਿ ਦਿੰਦਾ ਹੈ ਫਲਾਣੀ ਜਗ੍ਹਾ ਲੈ ਚੱਲ।
ਮੈਂ ਹੋਰ ਪਾਸੇ ਲਿਆਵਾਂਗੇ।
ਲਓ ਜੀ, ਅੱਜ ਸਾਡੇ ਨਾਲ ਚੱਲਿਆ ਮਨੀ, ਜੋ ਕਿ ਇਹ ਡਰੀ ਬਹੁਤ ਜਾ ਰਿਹਾ, ਪਤਾ ਨਹੀਂ ਕੀ ਚੱਕਰ। ਹਾਂ ਮਨੀ।
ਦੱਸ ਮਨੀ।
ਬੋਲ।
ਮੇਰਾ ਫੋਨ ਰਹਿ ਗਿਆ ਉੱਥੇ ਲੈਬ 'ਚ।
ਫੋਨ ਫਿਰ ਰਹਿ ਗਿਆ, ਪਹਿਲਾਂ ਦੇਖਣਾ ਸੀ ਫੋਨ ਦਾ।
ਐ ਕੀ ਹੁੰਦਾ ਯਾਰ ਮਨੀ?
ਘਰਾਂ ਗਾਲਾਂ ਪੈਣਗੀਆਂ ਵੀ ਇੰਨਾ ਟਾਈਮ ਹੋ ਗਿਆ ਆਇਆ ਨਹੀਂ ਹੈਗਾ।
ਕੋਈ ਨਾ।
ਘਰੇ ਗਾਲਾਂ ਜਵਾਕ, ਤੂੰ ਸਾਡੇ ਨਹੀਂ ਘਰ ਹੈਗਾ।
ਹਾਂਜੀ।
ਤੇਰੇ ਕੋਲ ਤਾਂ ਆਪਣਾ ਫੋਨ ਹੈਗਾ।
ਫਿਰ ਸਾਡੇ ਕਿਹੜਾ ਇੱਥੇ ਕਿਹੜਾ ਫੋਨ ਆਉਂਦਾ? ਮੇਰਾ ਜਿਹੜਾ ਫੋਨ ਤੇ ਫੋਨ ਆਉਂਦਾ ਉਹ ਘਰੇ ਹੀ ਆ।
ਕਿੱਥੇ ਨਹੀਂ ਦੇਖਿਆ ਤੈਨੂੰ?
ਲੈ ਹੁਣ ਮਾੜਾ ਜਿਹਾ ਜੀ ਦੁਕਾਨ ਤੇ ਚੱਲੀਏ ਨਿੰਦਰ ਦੀ ਦੇ ਸਮਾਨ ਲੈ ਕੇ।
ਤੂੰ ਥੱਲੇ ਸੁਣ ਨਹੀਂ ਆ ਗਿਆ। ਚੱਲ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਮੈਂ ਮਾੜਾ ਜਿਹਾ ਕਿਤੇ ਕੰਮ ਜਾ ਰਿਹਾ। ਠੀਕ ਆ, ਠੀਕ ਆ।
ਫਿਰ ਚੱਲਦੇ ਆ, ਮਾੜਾ ਜਿਹਾ ਸਮਾਨ ਲੈ ਆਵਾਂ ਮੈਂ, 1 ਮਿੰਟ ਰੁਕ ਜਾ।
ਉਹ ਮਨੀ, ਆ ਬੰਦੇ ਨੂੰ ਜਦੋਂ ਮਰਜ਼ੀ ਦੇਖ ਲੋ, ਇਹ ਬੰਦਾ ਨਾ ਪਿੰਦਾ ਦਾ ਪਿੰਦਾ, ਇਹ ਬੰਦੇ ਦਾ ਬਸ
ਤੈਂ ਤਾਂ ਫੜਾਈ ਆ
ਸਟਿੰਗ ਨਾਲ ਆਇਆ ਰਹਿੰਦਾ।
ਸਟਿੰਗ ਨਾਲ ਰੱਜਿਆ ਰਹਿੰਦਾ ਇਹ 24 ਘੰਟੇ। ਲੋਕ ਦਾਰੂ ਨਾਲ।
ਤੈਂ ਫੜਾਈ ਆ ਤੈਂ।
ਹਾਂ, ਮੈਂ ਪਲਾਈਆ ਤੈਨੂੰ।
ਤੁਸੀਂ ਦਾਰੂ ਨਾਲ ਰੱਜੋਗੇ, ਮੈਂ ਸਟਿੰਗ ਨਾਲ ਪੀਊਂਗਾ।
ਪਤਾ ਨਹੀਂ ਸਾਲੇ ਨੂੰ ਕੀ ਵਧੀਆ ਲੱਗਦੀ ਇਹਨੂੰ।
ਇਹਨੂੰ ਸਟਿੰਗ।
ਹੁਣ ਆਪਾਂ ਜਾਣ ਚੱਲਣ ਲੱਗੇ ਆ ਆਪਣੇ ਯਾਰ ਦੋਸਤ ਕੋਲ, ਰੁਪਿੰਦਰ ਦੁੱਧੜ, ਉਹਦੇ ਖੇਤਾਂ 'ਚ ਉਹਦੇ ਕੋਲ ਗੇੜਾ ਮਾਰ ਕੇ ਆਣਾ ਯਾਰ। ਚਲਿਏ ਬਈ।
ਚੱਲਦੇ ਆ। ਤੇ ਇੱਕ ਸਾਨੂੰ ਆਹ ਬੰਦਾ ਬਹੁਤ ਤੰਗ ਕਰ ਰਿਹਾ, ਜਦੋਂ ਇਹਨੂੰ ਕਿਤੇ ਭੇਜ ਦੋ ਉਦੋਂ ਇਹਦਾ ਕੋਈ ਨਾ ਕੋਈ ਕਾਰਨਾਮਾ।
ਹੈਂ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਆ ਜਾ।
ਇੱਧਰ ਨੂੰ ਆ ਗਿਆ, ਦੇਖੋ ਉਹ ਆ ਰਿਹਾ, ਦੇਖੋ।
ਇਹਨੇ ਘੰਟੇ ਤੋਂ ਪਹਿਲਾਂ ਨਹੀਂ ਮੁੜਨਾ।
ਹਾਂ ਵੀਰ, ਤੇਰਾ 1 ਮਿੰਟ ਭੇਜਦੇ ਆ, ਤੈਨੂੰ ਪਤਾ ਨਹੀਂ ਕਿੰਨਾ ਟਾਈਮ ਲਾਇਆ ਇਹਨਾਂ ਤੂੰ।
ਚਲੋ ਓਏ ਬਸ ਚੱਲ
ਇਹ ਗਾਹਕ ਜ਼ਿਆਦਾ, ਫਿਰ ਤੂੰ ਕਹਿ ਵੀ ਮੈਂ ਹਾਂ ਵੀ ਮੈਂ
ਗਾਹਕ ਜ਼ਿਆਦਾ ਦੇ ਉੱਥੇ।
ਚੱਲੀਏ ਫਿਰ ਆਪਾਂ।
ਮਨੀ ਆ, ਕਹਦੇ ਮੈਂ ਮਨੀ, ਉਹਨਾਂ ਨੂੰ ਕਹਦੇ ਕਰ, ਕਹਦੇ ਮੈਂ ਮਨੀ ਆ, ਮੈਨੂੰ ਸਮਾਨ ਦਿਓ। ਤੇਰਾ ਮਿੰਟ ਤੋਂ ਪਹਿਲਾਂ ਸਮਾਨ ਹਾਜ਼ਰ ਹੋ ਜਾਊਗਾ।
ਹਾਂ,
ਦੇਖੀ ਕਿਵੇਂ ਡਰ ਕੇ ਬੈਠਾ। ਡਰ ਰਿਹਾ ਓਏ?
ਨਾ।
ਹੈ
ਨਾ,
ਭਗਤ ਭਗਤ
ਤੈਨੂੰ ਐ ਤਾਂ ਨਹੀਂ ਹੋ ਰਿਹਾ ਵੀ ਹਨੇਰਾ ਹੋ ਜਾਊਗਾ ਕਿਤੇ ਘਰੇ ਰੋਂਦਾ?
ਨੇਰਾ ਹੋਣ ਦੇ ਬਣ ਜਾ ਪਕੜਦੇ ਦਿੱਲੀ ਦੱਖਣ ਜਾ ਰਿਹਾ।
ਹਾਂ, ਦਿੱਲੀ ਦੱਖਣ ਨਹੀਂ, ਉਹ ਤਾਂ ਰੋਂਦਾ, ਉਹ ਤਾਂ ਰੋਵੇਂਗਾ ਤਾਂ ਨਹੀਂ ਕਿਤੇ ਬੌਲਾ ਖੇਤ 'ਚ ਜਾ ਕੇ ਉੱਥੇ ਰੋਣ ਬਹਿ ਜੇ ਵੀ।
ਨਾ।
ਹਾਂ ਹੁਣ ਮਨੀ ਦੇ ਵਿਚਾਰ ਸੁਣੋ।
ਇਹ ਸਾਡੇ
ਮਨੀ ਡਰਦਾ ਤਾਂ ਨਹੀਂ ਵੀਰ?
ਨਾ ਬਾਈ,
ਰੋਈ ਰੋਈ ਨਾ ਉੱਥੇ ਜਾ ਕੇ ਵੀ ਹਾਂ ਮੈਨੂੰ ਘਰੇ ਛੱਡ ਕੇ ਆਓ ਜਾਂ ਆ ਉਹ ਆ। ਅਸੀਂ ਨਹੀਂ ਵੀਰੇ ਹੁਣ ਮੁੜਦੇ ਹੈਗੇ 8 8:30 9 ਵਜੇ ਤੱਕ।
ਕੋਈ ਚੱਕਰ ਨਹੀਂ, ਤੂੰ ਹੀ ਕਹਿ ਰਿਹਾ 7 ਵਜੇ ਆ ਜਾਊਂਗਾ ਵਾਪਸ, ਐਡੀ ਕੋਈ ਗੱਲ
ਛੱਡਦਾ ਨਹੀਂ ਪਤਾ ਰੁਪਿੰਦਰ ਨਾਲ ਉਧਰ ਨੂੰ ਜਾਣਾ ਪੈ ਜੇ।
ਲਓ ਜੀ, ਇਹ ਆ ਗਿਆ ਸੀ ਨਦੀ ਦੇ ਉੱਪਰ
ਪਿੰਡ ਦੁੱਧੜ ਚ,
ਪਿੰਡ ਦੁੱਧੜ 'ਚ, ਤੇ ਅੱਗੇ ਥੋੜਾ ਜਿਹਾ ਸ਼ਾਰਟ ਤੁਹਾਨੂੰ ਕੱਟ ਕੇ ਦਿਖਾਵਾਂਗੇ।
ਇੱਥੇ
ਆਂਦੇ ਹੋਏ ਮੜੀਆਂ ਆਣਗੀਆਂ। ਮਨੀ ਡਰਦਾ ਤਾਂ ਨਹੀਂ ਹੈ? ਹੈ ਮਨੀ? ਮਨੀ ਦੇ ਹੋਲ ਪੈਰ।
ਰੁਪਿੰਦਰ ਬਾਈ, ਰੁਪਿੰਦਰ ਬਾਈ ਸਕੂਟਰੀ ਘੁਮਾਉਂਦੇ ਹੋਏ
ਉਹ ਸਾਡਾ ਅੱਗੇ ਚੋਬਰ ਸਕੂਟਰੀ ਘੁਮਾ ਲਈ ਸਾਨੂੰ ਦੇਖ ਕੇ ਵੀ ਅੱਜ।
ਲੈਣ ਆ ਰਹੇ ਸੀ ਵਿਚਾਰਾ।
ਲਓ ਜੀ, ਐਂਟਰ ਹੋ ਚੁੱਕੇ ਹਾਂ ਆਪਣੀ ਮੋਟਰ ਤੇ, ਜੋ ਕਿ ਚੋਬਰ ਆਪਾਂ ਨੂੰ ਲੈਣ ਆ ਰਿਹਾ ਸੀ ਤੇ ਫੇਰ ਵਾਪਸ ਮੁੜ ਗਿਆ। ਹੁਣ ਇਹਨੂੰ ਵੀ ਐ ਹੋ ਜਾਊਗਾ ਵੀ ਤਿੰਨ ਜਣੇ ਆ ਗਏ ਗੁਰੂ, ਚਾਹ ਮੰਗਾਉਣੀ ਪਊਗੀ।
ਹੋ ਹੋ
ਹੈਗੇ ਅਸੀਂ ਚਾਹ ਚੂ ਵਾਲੇ ਹੀ ਆ ਵੀਰੋ,
ਚੂ ਦੋਨਾਂ ਵਾਲੇ ਫਿਰ ਚੂ ਵਾਲੇ।
ਚਾਹ ਓਏ ਚਾਹ। ਲਓ ਜੀ, ਕੋਠੇ ਦਾ ਗੇਟ ਖੋਲਤਾ ਬਾਈ ਨੇ।
ਹੁਣ ਮਿਲਦੇ ਆਂ, ਦੇਖਦੇ ਆਂ ਵਲੌਗ ਬਾਰੇ ਕੀ ਕਹਿੰਦਾ ਆਪਣੇ ਬਾਰੇ। ਐਡੇ ਕੋਠੇ 'ਚ ਜੇ ਮੀਂਹ ਆ ਗਿਆ, ਕਿਹੜਾ ਕਿਹੜਾ ਵੜੂਗਾ, ਇਹ ਤਾਂ ਦੱਸ ਦੋ। ਹੈਂ? ਲਓ ਜੀ, ਇਹ ਆਪਣਾ ਰੁਪਿੰਦਰ ਭਰਾ, ਕੀ ਹਾਲ ਚਾਲ ਮੇਰੀ ਜਾਨ?
ਵਧੀਆ।
ਕੈਮੋ ਕੈਮ, ਇਹ ਮਨੀ ਆ ਗਿਆ। ਹਾਂ ਹਾਂ, ਮੌਸਮ ਬੜਾ ਘੈਂਟ।
ਉੱਤੋਂ ਹਨੇਰੀ ਚੱਲ ਪਈ।
ਕਿੱਥੇ ਟਰੈਕਟਰ ਕਿੱਥੇ ਹੋ ਰਿਹਾ? ਕਰੇ ਟਰੈਕਟਰ ਚੱਲ ਰਿਹਾ
ਕਿੱਥੇ ਯਾਰ, ਭੈਣ ਦੇ ਮਿਸਤਰੀ ਉਹ ਕਿੱਥੇ ਲਏਗਾ?
ਹੈ।
ਚੱਲ ਪਈ ਕਾਫੀ। ਤੇ ਬਾਈ ਕਹਿੰਦਾ ਆਪਾਂ ਦੂਈ ਮੋਟਰ ਤੇ ਚੱਲਦੇ ਆਂ। ਦੂਈ ਮੋਟਰ ਤੇ ਜਾ ਰਿਹਾ ਹੁਣ। ਗੱਡੀ ਲੱਗਿਆ ਮੋੜ ਦਿੰਦਾ।
ਲਓ ਜੀ, ਮਨੀ ਦਾ ਉਸਤਾਦ ਆਪਾਂ ਪਿੱਛੇ ਕਰਤਾ ਤੇ ਮਨੀ ਬਹਾ ਲਿਆ ਅੱਗੇ।
ਆ ਮੇਰਾ ਛੋਟਾ ਭਰਾ ਹੈ।
ਲੈ, ਤੇਰੇ ਚਾਚੇ ਦੀ ਉਮਰ ਦਾ, ਉਹ ਕਹਿੰਦਾ ਛੋਟਾ ਭਰਾ ਮੇਰਾ।
ਛੋਟਾ ਭਰਾ।
ਤੈਨੂੰ ਕਹਿ ਰਿਹਾ ਮੈਂ।
ਅੱਛਾ, ਮੈਂ ਵੀ ਤੇਰੇ ਚਾਚੇ ਦੀ ਉਮਰ ਦਾ ਯਾਰ।
ਉਹੀ ਛੱਡੀ ਜਾਣਾ।
ਓਏ, ਇਹ ਤਾਂ ਲਿਹਾਜ਼ ਨਹੀਂ ਯਾਰ, ਐ ਥੋੜੀ ਹੁੰਦਾ ਮਨੀ,
ਮੈਂ ਚਾਚੇ ਦੀ ਉਮਰ ਦਾ, ਮੈਂ ਤਾਂ ਚਾਚੇ ਦੀ ਉਮਰ ਤੋਂ ਉੱਪਰ ਆ।
ਐ ਨਹੀਂ ਹੁੰਦਾ ਮਨੀ।
ਬਾਬਾ ਨਾ ਕਦੇ ਕਰਾਂ ਤੈਨੂੰ ਮੈਂ।
ਬਾਬਾ ਕਹਦੇ ਕਰ, ਬਾਬਾ ਬਾਬਾ ਕਹਿ ਸਕਦਾ ਤੂੰ ਮੈਨੂੰ, ਹਾਂ ਬਾਬਾ ਕਹਿ ਦਿਆ ਕਰ, ਕੋਈ ਚੱਕਰ ਨਹੀਂ।
ਬਾਬਾ ਕਹਿੰਦਾ ਪਾਪਾ ਵੀ ਕਹਿੰਦਾ। ਪੂਰੇ ਮੋਟਰ ਕਿੱਥੇ ਆ ਉਹਨਾਂ ਦੀ ਯਾਰ?
ਤੇ ਤੋਂ ਬੜਾ ਮਨੀ ਮੈਂ, ਰੀਅਲ ਰਿਐਲਿਟੀ ਹੈ ਇਹ।
ਦਾੜੀ।
ਆਹ ਦੇਖ ਇੱਧਰ ਗੱਡੀ ਘੁਮਾਉਣ ਦਾ ਕਿੰਨਾ ਸਵਾਦ ਆਊਗਾ ਗੁਰੂ।
ਹਾਂਜੀ, ਇੱਧਰ
ਲਓ ਜੀ, ਹੁਣ ਪਹੁੰਚ ਚੁੱਕੇ ਆ ਬਾਈ ਦੀ ਦੂਜੀ ਮੋਟਰ ਤੇ, ਤੇ ਬਾਈ ਖਾਣ ਪੀਣ ਦਾ ਸਮਾਨ ਆਪਣੇ ਵਾਸਤੇ ਰੈਡੀ ਕਰੀ ਬੈਠਾ। ਐਨੀ ਖੇਚਲਾ ਕਿਉਂ ਕਰਨੀ ਤੀ ਤੈਂ?
ਆ ਜਾ ਆ ਜਾ ਬਾਈ, ਕੋਈ ਨਹੀਂ।
ਇਹ ਰੱਖੀ ਬੈਠਾ ਕੁਰਕੁਰੇ ਵਗੈਰਾ, ਕੋਕ ਕੂਕ, ਕਹਿੰਦੇ ਪੀਓ। ਤੇ ਆਹ ਸਾਡਾ ਚੋਬਰ ਆ ਗਿਆ। ਚੋਬਰ, ਮਨੀ ਨੂੰ ਤਾਂ ਬੋਲਦੇ ਕੁਛ।
ਮਣੀ ਸੇਠ।
ਮਣੀ ਨੂੰ ਕੀ ਬੋਲਾਂਗੇ, ਮਣੀ ਤਾਂ ਆਪਣਾ ਪੁੱਤਰ ਆ।
ਇਹ ਤਾਂ ਮੇਰੀ ਮੋਟੋ ਜਾਨ।
ਦੇਖ ਲੈ ਮਨੀ, ਓ ਹਾਏ ਮੋਟੋ ਜਾਨ।
ਚਲ ਆ ਖਾਈਓ।
ਹਾਂਜੀ ਬਾਬਿਓ, ਕਿਵੇਂ ਲੱਗਿਆ ਤੁਹਾਨੂੰ ਸਾਡਾ ਨਿਊ ਵਲੌਗ? ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਬਾਇਓ ਤਾਂ ਕਿ ਨਿਊ ਅਪਡੇਟ ਤੁਹਾਡੇ ਕੋਲ ਆਉਂਦੀਆਂ ਰਹਿਣ।
ਆਉਂਦੇ ਰਹਿਣ।
ਸ਼ੇਅਰ ਕਰਨੀ ਆ ਵੀਡੀਓ ਅੱਗੇ ਅੱਗੇ। ਧੰਨਵਾਦ ਤੁਹਾਡਾ।